ਜਿਹਨੇ ਇਹ ਤਿੰਨ ਸੌ ਗ੍ਰਾਮ ਜਾਂ ਚਾਰ ਸੌ ਗ੍ਰਾਮ ਖਾ ਲਿਆ, ਮੈਨੂੰ ਨਹੀਂ ਲੱਗਦਾ ਕਿ ਉਹਨੂੰ ਦੋ ਚਾਰ ਸਾਲ ਪੰਜ ਸਾਲ ਲੋੜ ਪਊਗੀ ਦੁਬਾਰਾ ਮਰਦਾਨਾ ਕਮਜ਼ੋਰੀ ਦੀ ਦਵਾਈ ਖਾਣ ਦੀ।
ਜਿਹੜੇ ਕਹਿੰਦੇ ਨੇ ਕਿ ਬਚਪਨ ਦੇ ਵਿੱਚ ਬਹੁਤ ਜ਼ਿਆਦਾ ਮਾਸਟਰਬੇਸ਼ਨ ਕਰਨ ਕਰਕੇ ਜਾਂ ਇੱਧਰ ਉੱਧਰ ਦੇ ਗੰਦੀਆਂ ਫਿਲਮਾਂ ਦੇਖਣ ਕਰਕੇ ਉਹ ਨਹੀਂ ਅਸਰਦਾਰ ਕਰਦਾ।
ਉਹ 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 ਛੱਡੋ ਤੁਸੀਂ, ਉਹ ਉਹ ਇੱਕ ਉਹ ਸਾਰਿਆਂ ਦੇ ਉੱਤੇ, ਉਹ ਸਮਾਂ ਸਾਰਿਆਂ ਦੇ ਉੱਤੇ ਹੀ ਆਉਂਦਾ ਹੈ।
ਤੁਸੀਂ ਮਰਦਾਨਾ ਕਮਜ਼ੋਰੀ ਦੀ ਗੱਲ ਕੀਤੀ ਹੈ, ਪਹਿਲਾਂ ਤਾਂ ਮੈਂ ਇਹ ਜਾਣਦਾ ਮਰਦਾਨਾ ਕਮਜ਼ੋਰੀ ਹੁੰਦੀ ਕਿਵੇਂ ਹੈ ਔਰ ਇਹਦਾ ਕਾਰਨ ਕੀ ਹੈ, ਔਰ ਜੋ ਵੀ ਇਹਦਾ ਕਾਰਨ ਹੈ ਕਿ ਇਹ ਉਹਦੀ ਇੱਕਮਾਤਰ ਦਵਾਈ ਹੈ ਜੋ ਉਹਦੇ ਉੱਤੇ ਅਸਰ ਕਰਕੇ ਉਹਨੂੰ ਠੀਕ ਕਰੇਗਾ? ਜੀ,
ਦੂਸਰੀ ਗੱਲ, ਇਹ ਟੌਪਿਕ ਹੈ ਜਿਹੜੇ ਉਹ ਬਾਹਲੇ ਜਰਨਲ ਦੇ ਹੁੰਦੇ ਆ, ਹੋਰ ਕੋਈ ਗੱਲ ਕਰ। ਅਸੀਂ ਕਿਸੇ ਦੀ ਵੀ ਨਬਜ਼ ਦੇਖਦੇ ਆ, ਉਹਦੇ ਉੱਤੇ ਸਾਨੂੰ ਵਾਤ, ਪਿੱਤ, ਕਫ ਦਾ ਪਤਾ ਲੱਗ ਜਾਂਦਾ। ਜਿਵੇਂ ਹੁਣ ਮੌਸਮ ਆ ਜਿਹੜਾ ਉਹ ਕਫ ਦਾ ਚੱਲ ਰਿਹਾ, ਖੰਘ, ਜ਼ੁਕਾਮ, ਰੇਸ਼ਾ, ਨਜ਼ਲਾ, ਇਮਿਊਨਿਟੀ ਘਟਣੀ, ਬੁਖਾਰ ਹੋਣਾ, ਸਿਰ ਦਰਦ ਕਰਨਾ, ਜੋੜਾਂ 'ਚ ਪੀੜਾਂ ਪੈਣੀਆਂ।
ਪਰ ਬਹੁਤ ਜ਼ਿਆਦਾ ਮਿਸਕਨਸੈਪਸ਼ਨ ਵੀ ਹੈ ਨਾ ਕਿ ਮਤਲਬ ਟਾਈਮਿੰਗ ਨੂੰ ਵਧਾਉਂਦਾ ਹੈ, ਪਾਵਰ ਸਟੈਮਿਨਾ ਨੂੰ ਰੇਜ਼ ਕਰਦਾ, ਇਹ ਇਹ ਵੀ ਉਹੀ ਕੰਮ ਕਰਦਾ।
ਮੈਂ ਤੇ ਕਹਿੰਦਾ ਹੁੰਦਾ ਵੀ ਤੁਸੀਂ ਟਾਈਫਾਇਡ ਜਿਹਨੂੰ ਹੋ ਜਾਵੇ ਘਰੇ ਠੀਕ ਕਰਿਆ ਕਰੋ, ਬਹੁਤ ਸੌਖਾ ਤੇ ਸਰਲ ਇਲਾਜ ਹੈ। ਜ਼ਿਆਦਾ ਰੋਗ ਜਿਵੇਂ ਲੇਡੀ ਦੇ ਵਿੱਚ ਰੋਗ ਹੋਣਾ, ਮੰਥਲੀ ਪੀਰੀਅਡ ਦਾ ਬੰਦ ਹੋ ਜਾਣਾ, ਉਹਦੇ ਨਾਲ ਮੋਟਾਪਾ ਹੋਣਾ, ਥਾਇਰਾਇਡ ਹੋਣਾ, ਰਸੌਲੀਆਂ ਹੋਣੀਆਂ, ਰਸੌਲੀਆਂ ਜਿਵੇਂ ਬੱਚੇਦਾਨੀ ਦੀਆਂ ਰਸੌਲੀਆਂ ਹੋ ਗਈਆਂ, ਪਾਣੀ ਵਾਲੀਆਂ ਹੋ ਗਈਆਂ, ਦੂਸਰੀਆਂ ਹੋ ਗਈਆਂ, ਕਈਆਂ ਦੇ ਯੂਟਰਸ ਦੇ ਬਾਹਰਲੇ ਪਾਸੇ ਓਵਰੀ ਦੇ ਵਿੱਚ ਰਸੌਲੀਆਂ ਹੋ ਜਾਂਦੀਆਂ ਨੇ। ਸਾਰਾ ਕੁਝ ਸਾਡੇ ਘਰ ਦੀ ਰਸੋਈ ਦੇ ਵਿੱਚ ਪਿਆ, ਸਾਰਾ ਕੁਝ। ਤੁਸੀਂ ਹੁਣ ਬਹੁਤ ਸਾਰੇ ਬੰਦੇ ਐ, ਉਹ ਆਮ ਲੋਕ ਕਹਿੰਦੇ ਜੀ ਅਸੀਂ ਨਸ਼ਾ ਛੱਡਣਾ ਵਾ, ਨਸ਼ਾ ਛੱਡਣ ਵਾਸਤੇ ਹੁਣ ਸਾਡਾ ਚਵਨਪ੍ਰਾਸ਼ ਪਿਆ, ਦੇਖੋ ਆਹ ਚਵਨਪ੍ਰਾਸ਼ ਸ਼ੂਗਰ ਫ੍ਰੀ ਹੈ, ਇਹ ਸ਼ੂਗਰ ਫ੍ਰੀ ਖੰਡ ਹੈ, ਇਹਦੇ ਵਿੱਚ ਜਿਹੜੀ ਸ਼ੂਗਰ ਫ੍ਰੀ ਖੰਡ ਆਉਂਦੀ ਹੈ ਨਾ, ਉਹ ਖੰਡ ਪਾਈ ਹੋਈ ਹੈ ਇਸ ਵਿੱਚ।
ਜੀ, ਸ਼ੂਗਰ ਫ੍ਰੀ। ਠੀਕ,
ਇਹ ਸ਼ੂਗਰ ਅਪ ਨਹੀਂ ਕਰੂਗਾ, ਇਹ ਚ ਸ਼ਹਿਦ ਹੈ। ਇਹ ਪੰਜੀਰੀ ਜਿਹੜੀ ਅਸੀਂ ਬਣਾਉਣੇ ਆ, ਬੇਸਣ ਦੀ ਪੰਜੀਰੀ ਬਣਾਉਣੇ ਆ, ਇਹਦੇ ਵਿੱਚ ਹੈ ਕੀ ਆ?
ਹਾਂਜੀ।
ਸਾਰਿਆਂ ਤੋਂ ਪਹਿਲਾਂ ਤਾਂ ਇਹਦੇ ਵਿੱਚ ਸਫੇਦ ਮੂਸਲੀ, ਸਾਲਮ ਪੰਜਾ, ਸਾਲਮ ਮਿਸ਼ਰੀ, ਕੌਂਚ ਬੀਜ, ਇਹਦੇ ਵਿੱਚ ਜਿਵੇਂ ਤੁਸੀਂ ਇਹ ਕਹਿ ਸਕਦੇ ਹੋ ਕੇਸਰ, ਵੰਗ ਭਸਮ, ਤਰਵੰਗ ਭਸਮ, ਚਾਰੇ ਗੂੰਦਾਂ, ਚਾਰੇ ਨਾਖਾਂ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਹੈ।
ਇਹਦੇ ਬਾਰੇ ਥੋੜਾ ਚਾਨਣਾ ਪਾਓ, ਇਹ ਕੀ ਪ੍ਰੋਡਕਟ ਹੈ ਔਰ ਇਹਦਾ ਕੋਈ ਨਾਮ ਨਹੀਂ ਹੈ, ਕੋਈ ਕੁਛ ਨਹੀਂ ਹੈ, ਬੜਾ ਇਹ ਬੜਾ ਸੀਕ੍ਰੇਟ ਵਾਲਾ ਪ੍ਰੋਡਕਟ ਹੈ, ਸਾਨੂੰ ਪਤਾ ਤਾਂ ਲੱਗੇ ਕੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਦਿੱਤੀ, ਤੁਸੀਂ ਦੇਖ ਰਹੇ ਹੋ pro plus tv. ਅੱਜ ਅਸੀਂ ਤੁਹਾਨੂੰ ਲੈ ਕੇ ਜਾਗੇ Navz Ayurvedic Healthcare Centre ਦੇ ਵਿੱਚ, ਜਿੱਥੇ ਬਹੁਤ ਸਾਰੀ ਦਵਾਈਆਂ ਨੇ ਆਯੁਰਵੈਦਿਕ ਨਾਲ ਜੁੜੀਆਂ ਨੇ, ਜੋ ਤੁਹਾਡੀ ਹਰ ਬਿਮਾਰੀ, ਸਿਰ ਤੋਂ ਲੈ ਕੇ ਪੈਰ ਤੱਕ ਦੀ ਹਰ ਇੰਟਰਨਲ, ਐਕਸਟਰਨਲ ਹਰ ਬਿਮਾਰੀ ਦਾ ਇਲਾਜ ਕਰਦਾ ਹੈ। ਪਰ ਉਹਦਾ ਇਲਾਜ ਜਾਣਨ ਦੇ ਲਈ ਕਿਹੜੀ ਦਵਾਈ ਕਿਵੇਂ ਯੂਜ਼ ਹੁੰਦੀ ਹੈ, ਕਿਵੇਂ ਦਵਾਈ ਲੈ ਸਕਦੇ ਹੋ, ਉਹਦੇ ਲਈ ਅਸੀਂ ਤੁਹਾਨੂੰ ਮਿਲਵਾਨ ਜਾ ਰਹੇ ਹਾਂ ਵੈਦਰਾਜ ਬੋਹੜ ਸਿੰਘ ਜੀ ਦੇ ਨਾਲ, ਜੋ ਤੁਹਾਨੂੰ ਦਵਾਈਆਂ ਬਾਰੇ ਆਯੁਰਵੇਦ ਨਾਲ ਸਾਰੀ ਇਨਫੋਰਮੇਸ਼ਨ ਤੁਹਾਨੂੰ ਜੋ ਦੇਣਗੇ। ਆਪਾਂ ਉਹਨਾਂ ਨਾਲ ਮਿਲਵਾਨੇ ਹਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਤੁਸੀਂ ਇਹ ਦੱਸੋ ਕਿ ਤੁਹਾਡੀ ਦਵਾਈਆਂ ਦਾ ਜਿਹੜਾ ਅਸਰ ਹੈ, ਕਹਿੰਦੇ ਜਾਦੂ ਹੈ, ਜਦ ਵੀ ਆਉਂਦੇ ਨੇ ਨਬਜ਼ ਲੈ ਕੇ ਆਉਂਦੇ ਨੇ, ਨਬਜ਼ ਫੜ ਕੇ ਤੁਸੀਂ ਸਾਰੀ ਬਿਮਾਰੀਆਂ ਦਾ ਜਿਹੜਾ ਤੁਸੀਂ ਉਹ ਦੱਸ ਦਿੰਦੇ ਕਿ ਤੁਹਾਨੂੰ ਆਹ ਦਿੱਕਤ ਹੈ। ਪਰ ਉਸ ਬਿਮਾਰੀਆਂ ਜਿਹੜੀਆਂ ਨੇ ਉਹਨਾਂ ਦੀ ਸ਼ੁਰੂਆਤ, ਇਹਦਾ ਅੰਦਾਜ਼ਾ ਤੁਹਾਨੂੰ ਕਿਵੇਂ ਲੱਗਦਾ ਹੈ?
ਦੇਖੋ, ਬਿਮਾਰੀਆਂ ਦੀ ਸ਼ੁਰੂਆਤ ਜਿਹੜੀ ਹੈਗੀ ਆ ਉਹ ਮੌਸਮ ਦੇ ਹਿਸਾਬ ਦੇ ਨਾਲ ਵੀ ਹੁੰਦੀ ਹੈ।
ਜੀ।
ਜਿਵੇਂ ਮੌਸਮ ਅਟ ਏ ਟਾਈਮ ਤਬਦੀਲ ਹੋ ਜਾਣਾ, ਉਹਦੇ ਨਾਲ ਵੀ ਹੈ। ਦੂਸਰੀ ਗੱਲ, ਸਾਡੀ ਇਮਿਊਨਿਟੀ ਤੇ ਬਹੁਤ ਜ਼ਿਆਦਾ ਉਹ ਵਰਕ ਕਰਦੀ ਹੈ। ਬਿਮਾਰੀ ਕੋਈ ਵੀ ਆ, ਇਮਿਊਨਿਟੀ ਦੇ ਨਾਲ ਹੀ ਸਟਰੋਂਗ ਹੁੰਦੀ ਹੈ, ਇਮਿਊਨਿਟੀ ਦੇ ਨਾਲ ਹੀ ਉਹ ਡਾਊਨ ਹੁੰਦੀ ਹੈ। ਜੇ ਤੁਹਾਡੀ ਇਮਿਊਨਿਟੀ ਸਟਰੋਂਗ ਹੈਗੀ ਆ ਤੇ ਤੁਹਾਨੂੰ ਬਿਮਾਰੀਆਂ ਬਹੁਤ ਘੱਟ ਚੁੰਬੜਦੀਆਂ, ਜੇ ਤੁਹਾਡੀ ਇਮਿਊਨਿਟੀ ਡਾਊਨ ਹੈਗੀ ਆ ਤੇ ਬਿਮਾਰੀਆਂ ਭੱਜ ਕੇ ਚੁੰਬੜਦੀਆਂ। ਔਰ ਜ਼ਿਆਦਾਤਰ ਇਮਿਊਨਿਟੀ ਜਿਹੜੇ ਬੰਦਿਆਂ ਨੂੰ ਸ਼ੂਗਰ ਹੋ ਜਾਂਦੀ ਹੈ, ਗਠੀਆ ਹੋ ਜਾਂਦਾ ਹੈ, ਯੂਰਿਕ ਐਸਿਡ ਹੋ ਜਾਂਦਾ ਹੈ, ਟਾਈਫਾਇਡ ਹੋ ਜਾਂਦਾ ਹੈ, ਪੁਰਾਣਾ ਬੁਖਾਰ ਹੈ, ਅਲਰਜੀ ਹੈ ਕਿਸੇ ਚੀਜ਼ ਤੋਂ, ਉਹਨਾਂ ਦੀ ਇਮਿਊਨਿਟੀ ਬਹੁਤ ਜਲਦੀ ਡਾਊਨ ਹੁੰਦੀ ਹੈ। ਉਹਦੇ ਨਾਲ ਨਾਲ ਜਿਵੇਂ ਤੁਸੀਂ ਇਮਿਊਨਿਟੀ ਦੀ ਗੱਲ ਕਰਦੇ ਹੋ, ਜਿਵੇਂ ਤੁਸੀਂ ਨਬਜ਼ ਦੀ ਗੱਲ ਕਰਦੇ ਹੋ, ਮੈਂ ਆਪਦੇ ਖਾਨਦਾਨ ਦੇ ਵਿੱਚੋਂ ਚੌਥੀ ਪੀੜ੍ਹੀ ਦੇ ਵਿੱਚੋਂ ਵੈਦ ਹਾਂ ਔਰ ਤੀਹ ਸਾਲ ਤੋਂ ਮੈਂ ਇਸ ਫੀਲਡ ਦੇ ਵਿੱਚ ਹਾਂ
ਜੀ।
ਦੂਸਰੀ ਗੱਲ, ਅਸੀਂ ਕਿਸੇ ਦੀ ਵੀ ਨਬਜ਼ ਦੇਖਦੇ ਹਾਂ, ਉਹਦੇ ਉੱਤੇ ਸਾਨੂੰ ਵਾਤ, ਪਿੱਤ, ਕਫ ਦਾ ਪਤਾ ਲੱਗ ਜਾਂਦਾ। ਜਿਵੇਂ ਹੁਣ ਮੌਸਮ ਆ ਜਿਹੜਾ ਉਹ ਕਫ ਦਾ ਚੱਲ ਰਿਹਾ, ਖੰਘ, ਜ਼ੁਕਾਮ, ਰੇਸ਼ਾ, ਨਜ਼ਲਾ, ਇਮਿਊਨਿਟੀ ਘਟਣੀ, ਬੁਖਾਰ ਹੋਣਾ, ਸਿਰ ਦਰਦ ਕਰਨਾ, ਜੋੜਾਂ 'ਚ ਪੀੜਾਂ ਪੈਣੀਆਂ, ਬਵਾਸੀਰ ਹੋਣੀ, ਇਹ ਸਾਰੀਆਂ ਕਫ ਦੇ ਨਾਲ ਚੀਜ਼ਾਂ ਹੁੰਦੀਆਂ ਨੇ।
ਜੀ।
ਜਿਵੇਂ ਗਰਮੀ ਦਾ ਮੌਸਮ ਆ, ਉਹਦੇ ਵਿੱਚ ਪਿੱਤ ਪ੍ਰਕਿਰਤੀ ਦਾ ਹੋਣਾ, ਜਿਵੇਂ ਕਾਲਾ ਪੀਲੀਆ ਹੋ ਗਿਆ, ਪੀਲੀਆ ਹੋ ਗਿਆ, ਬਵਾਸੀਰ ਹੋ ਗਈ, ਟਾਈਫਾਇਡ ਹੋ ਗਿਆ, ਇਹ ਪਿੱਤ ਪ੍ਰਕਿਰਤੀ ਦੇ ਲੱਛਣ ਹੈ। ਜਿਵੇਂ ਆਪਾਂ ਪਿੱਤ ਦੀ ਗੱਲ ਕਰਦੇ ਹਾਂ, ਉਵੇਂ ਹੀ ਨਾਲ ਕਫ ਦੀ ਗੱਲ ਕਰਦੇ ਹਾਂ, ਉਵੇਂ ਨਾਲ ਵਾਤ ਦੀ ਗੱਲ ਕਰਦੇ ਹਾਂ। ਵਾਤ ਕੀ ਹੈ? ਯੂਰਿਕ ਐਸਿਡ ਹੋ ਜਾਣਾ, ਗਠੀਆ ਹੋ ਜਾਣਾ, ਜੋੜਾਂ 'ਚ ਪੀੜਾਂ ਪੈਣੀਆਂ, ਈ ਐਸ ਆਰ ਵੱਧ ਜਾਣਾ। ਇਹ ਸਾਰੇ ਸਾਡੇ ਖਾਨਦਾਨ ਦੇ ਨਾਲ, ਸਾਡੇ ਖਾਣੇ ਦੇ ਨਾਲ, ਸਾਡੇ ਜਿਵੇਂ ਕਹਿ ਦਈਏ ਕਿ ਇਮਿਊਨਿਟੀ ਦੇ ਨਾਲ, ਸਾਡੇ ਮੌਸਮ ਚੇਂਜ ਹੋਣ ਦੇ ਨਾਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਹੁੰਦੀਆਂ ਨੇ।
ਜੀ। ਤੇ ਜ਼ਿਆਦਾਤਰ ਤੁਹਾਡੇ ਕੋਲ ਕਿਹੜੇ ਪੇਸ਼ੈਂਟ ਆਉਂਦੇ ਨੇ, ਮਤਲਬ ਜੋ ਜ਼ਿਆਦਾ ਉਹਨਾਂ ਦੇ ਵਿੱਚ ਡਿਸੀਜ਼, ਜ਼ਿਆਦਾ ਰੋਗ ਹੋਣ?
ਜ਼ਿਆਦਾ ਰੋਗ ਜਿਵੇਂ ਲੇਡੀ ਦੇ ਵਿੱਚ ਰੋਗ ਹੋਣਾ, ਮੰਥਲੀ ਪੀਰੀਅਡ ਦਾ ਬੰਦ ਹੋ ਜਾਣਾ, ਉਹਦੇ ਨਾਲ ਮੋਟਾਪਾ ਹੋਣਾ, ਥਾਇਰਾਇਡ ਹੋਣਾ, ਰਸੌਲੀਆਂ ਹੋਣੀਆਂ। ਰਸੌਲੀਆਂ ਜਿਵੇਂ ਬੱਚੇਦਾਨੀ ਦੀਆਂ ਰਸੌਲੀਆਂ ਹੋ ਗਈਆਂ, ਪਾਣੀ ਵਾਲੀਆਂ ਹੋ ਗਈਆਂ, ਦੂਸਰੀਆਂ ਹੋ ਗਈਆਂ। ਕਈਆਂ ਦੇ ਯੂਟਰਸ ਦੇ ਬਾਹਰਲੇ ਪਾਸੇ ਓਵਰੀ ਦੇ ਵਿੱਚ ਰਸੌਲੀਆਂ ਹੋ ਜਾਂਦੀਆਂ ਨੇ।
ਟਿਊਬਾਂ ਦੇ ਵਿੱਚ ਰਸੌਲੀਆਂ ਹੋ ਜਾਂਦੀਆਂ ਨੇ, ਉਹਨਾਂ ਚੀਜ਼ਾਂ ਦਾ। ਜਿਵੇਂ ਗਠੀਆ ਲੋਕਾਂ ਨੂੰ ਬਹੁਤ ਹੋ ਰਿਹਾ ਹੈ। ਗਠੀਆ ਕਿਉਂ ਹੋ ਰਿਹਾ ਅੱਜ ਕੱਲ? ਵੀ ਖਾਣੇ ਦਾਣੇ ਦੇ ਪ੍ਰਭਾਵ ਦੇ ਕਰਕੇ। ਜਿਵੇਂ ਅੱਜ ਵਾਈ ਵਾਲੀਆਂ ਚੀਜ਼ਾਂ ਜ਼ਿਆਦਾ ਹੋ ਗਈਆਂ, ਸਾਨੂੰ ਬੁਖਾਰ ਚੜਿਆ, ਅਸੀਂ ਸੋਚਿਆ ਵੀ ਚੱਲ ਕੋਈ ਗੱਲ ਨਹੀਂ, ਦਵਾਈ ਲੈ ਲਈ ਆ, ਬੁਖਾਰ ਠੀਕ ਹੋ ਗਿਆ। ਟਾਈਫਾਇਡ ਲੰਮੇ ਸਮੇਂ ਤੱਕ ਰਹਿਣਾ, ਹਰ ਸਾਲ ਹੋ ਜਾਣਾ, ਛੇ ਮਹੀਨਿਆਂ ਮਗਰੋਂ ਹੋ ਜਾਣਾ। ਮੈਂ ਤੇ ਕਹਿੰਦਾ ਹੁੰਦਾ ਵੀ ਤੁਸੀਂ ਟਾਈਫਾਇਡ ਜਿਹਨੂੰ ਹੋ ਜਾਵੇ ਘਰੇ ਠੀਕ ਕਰਿਆ ਕਰੋ। ਬਹੁਤ ਸੌਖਾ ਤੇ ਸਰਲ ਇਲਾਜ ਹੈ, ਪਿੱਪਲ ਦੀ ਦਾਤਨ ਕਰਨੀ। ਪਿੱਪਲ ਦੀ ਦਾਤਨ ਕਰੋ ਸੱਤ ਅੱਠ ਦਿਨ ਲਗਾਤਾਰ, ਦੁਬਾਰਾ ਟਾਈਫਾਇਡ ਨਹੀਂ ਹੋਵੇਗਾ। ਅੱਜ ਕੱਲ ਬਹੁਤ ਜ਼ਿਆਦਾ ਇੱਕ ਸਾਰੇ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ ਬੀਪੀ ਦੀ। ਬੀਪੀ ਬਹੁਤ ਜ਼ਿਆਦਾ ਲੋਕਾਂ ਦਾ ਹਾਈ ਹੁੰਦਾ ਹੈ, ਲੋ ਹੁੰਦਾ ਹੈ। ਔਰ ਬੀਪੀ ਦਾ ਵੀ ਘਰੇ ਇਲਾਜ ਕਰੋ। ਦੋ ਲੈਚੀਆਂ ਸਵੇਰੇ, ਦੋ ਦੁਪਹਿਰੇ, ਦੋ ਸ਼ਾਮ ਨੂੰ ਚੱਬੋ। ਨਹੀਂ ਅਸੀਂ ਤਕਰੀਬਨ ਆਮ ਜਿਹਨੂੰ ਪੁੱਛੀਦਾ ਉਹ ਕਹਿੰਦਾ ਜੀ ਸ਼ੂਗਰ ਦੀ ਦਵਾਈ ਤਾਂ ਅਸੀਂ ਲੈਣੇ ਹੀ ਲੈਨੇ ਆ, ਨਾਲ ਉਹਦੇ ਬੀਪੀ ਦੀ ਗੋਲੀ ਵੀ ਅਸੀਂ ਖਾ ਰਹੇ ਹਾਂ। ਬੀਪੀ ਹੋਣਾ, ਕੋਲੇਸਟ੍ਰੋਲ ਹੋਣਾ, ਖੂਨ ਦਾ ਗਾੜਾਪਣ ਹੋਣਾ, ਉਹਦਾ ਵੀ ਘਰੇ ਤੁਹਾਡੇ ਇਲਾਜ ਹੈਗਾ। ਜਿਵੇਂ ਲਸਣ, ਲਸਣ ਬਹੁਤ ਵਧੀਆ ਚੀਜ਼ ਹੈ, ਅਰਜਨ ਛਾਲ ਬਹੁਤ ਵਧੀਆ ਚੀਜ਼ ਹੈ। ਇਹ ਨਾਰਮਲੀ ਚੀਜ਼ਾਂ ਨੇ, ਜੇ ਅਸੀਂ ਇਹਨਾਂ ਨੂੰ ਆਮ ਵਰਤਦੇ ਰਹਿੰਦੇ ਆ, ਸਾਨੂੰ ਜ਼ਿਆਦਾਤਰ ਡਾਕਟਰਾਂ ਦੀ ਲੋੜ ਨਹੀਂ ਪੈਂਦੀ। ਜਿਵੇਂ ਮੈਂ ਤਾਂ ਕਹਿੰਦਾ ਤੁਸੀਂ ਮਹੀਨਾ ਦੋ ਮਹੀਨੇ ਦਵਾਈ ਖਾਓ, ਦੁਬਾਰਾ ਬੀਪੀ ਨਹੀਂ ਵੱਧਦਾ। ਅਸੀਂ ਦੋ ਮਹੀਨੇ ਦਵਾਈ ਖਵਾ ਦਿੰਦੇ ਆ, ਦੁਬਾਰਾ ਬੀਪੀ ਨਹੀਂ ਵੱਧਦਾ।
ਮਤਲਬ ਜ਼ਿਆਦਾਤਰ ਜਿਹੜੀ ਬਿਮਾਰੀਆਂ ਦਾ ਇਲਾਜ ਹੈ, ਉਹ ਮਤਲਬ ਘਰ ਦੀ ਰਸੋਈ ਦੇ ਵਿੱਚ ਹੀ ਹੈਗਾ ਵਾ।
ਸਾਰਾ ਕੁਝ ਸਾਡੇ ਘਰ ਦੀ ਰਸੋਈ ਦੇ ਵਿੱਚ ਪਿਆ, ਸਾਰਾ ਕੁਝ। ਤੁਸੀਂ ਹੁਣ ਬਹੁਤ ਸਾਰੇ ਬੰਦੇ ਐ, ਉਹ ਆਮ ਲੋਕ ਕਹਿੰਦੇ ਜੀ ਅਸੀਂ ਨਸ਼ਾ ਛੱਡਣਾ ਵਾ। ਨਸ਼ਾ ਛੱਡਣ ਵਾਸਤੇ ਅੱਜ ਅਦਰਕ ਅਸੀਂ ਆਮ ਸਬਜ਼ੀ 'ਚ ਵਰਤਦੇ ਹਾਂ, ਉਹਦੇ 'ਚ ਸਲਫਰ ਹੈ ਬਹੁਤ ਜ਼ਿਆਦਾ, ਔਰ ਸਲਫਰ ਦੋ ਸੌ, ਹਾਂਜੀ ਅਦਰਕ, ਉਹਦੇ ਵਿੱਚ ਸਲਫਰ ਹੈ।
ਇਹ ਤੁਸੀਂ ਅਦਰਕ ਦੀ ਗੱਲ ਕਰ ਰਹੇ ਹੋ? ਹਾਂਜੀ।
ਉਹ ਸਲਫਰ ਦੋ ਸੌ ਦੀ ਸ਼ੀਸ਼ੀ ਵੀ ਮਿਲ ਜਾਂਦੀ ਤੁਹਾਨੂੰ, ਹੋਮੋਪੈਥੀ ਦਵਾਈ ਹੈ ਸਲਫਰ ਦੋ ਸੌ। ਉਹਦੀਆਂ ਦੋ ਦੋ ਚਾਰ ਚਾਰ ਬੂੰਦਾਂ ਸਵੇਰੇ ਸ਼ਾਮ ਲੈਣੀਆਂ ਸ਼ੁਰੂ ਕਰ ਦਿਓ, ਕਿਸੇ ਵੀ ਤਰ੍ਹਾਂ ਦਾ ਨਸ਼ਾ ਛੱਡਿਆ ਜਾ ਸਕਦਾ। ਕੋਈ ਤੋੜ ਨਹੀਂ, ਕੋਈ ਤਕਲੀਫ ਨਹੀਂ, ਕੋਈ ਕੁਛ ਨਹੀਂ ਹੁੰਦਾ। ਸ਼ਰਾਬ ਛੱਡਣੀ ਆ, ਅਫੀਮ ਛੱਡਣੀ ਆ, ਡੋਡੇ ਛੱਡਣੇ ਆ, ਸਮੈਕ, ਕੋਈ ਵੀ ਛੱਡ ਸਕਦੇ ਹੋ ਤੁਸੀਂ ਉਹਦੇ ਨਾਲ।
ਮਤਲਬ ਤੁਸੀਂ ਵੱਡੇ ਤੋਂ ਵੱਡੇ ਨਸ਼ੇ ਦੀ ਗੱਲ ਕਰ ਰਹੇ ਹੋ।
ਮੈਂ ਤਾਂ ਜੀ ਇਹ ਕਹਿਣਾ ਵੀ ਤੁਸੀਂ ਕੋਈ ਵੀ ਤੁਹਾਨੂੰ ਵੱਡੀ ਤੋਂ ਵੱਡੀ ਬਿਮਾਰੀ ਹੈ, ਤੁਸੀਂ ਉਹਨੂੰ ਘਰੇ ਠੀਕ ਕਰੋ। ਮੈਂ ਤਾਂ ਇੱਕੋ ਹੀ ਗੱਲ ਕਹਿਣਾ।
ਜੀ।
ਹਾਂ, ਦੂਸਰੀ ਗੱਲ, ਜਿਵੇਂ ਹੁਣ ਮੌਸਮ ਚੱਲ ਰਿਹਾ ਹੈਗਾ, ਇਸ ਮੌਸਮ ਦੇ ਵਿੱਚ ਚਵਨਪ੍ਰਾਸ਼ ਹੈ ਜਿਹੜਾ, ਉਹ ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਜੇ ਉਹ ਅਸਲੀ ਬਣਿਆ ਹੋਇਆ ਤਾਂ।
ਹੂੰ
ਅਸਲੀ ਹੁਣ ਇਹ
ਪਰ ਕਹਿੰਦੇ ਨੇ ਕਿ ਜਿਹੜਾ ਚਵਨਪ੍ਰਾਸ਼ ਹੈ, ਉਹ ਆਯੁਰਵੈਦਿਕ ਦਾ ਤਾਂ ਬਣਿਆ ਹੁੰਦਾ, ਪਰ ਉਹਦੇ ਵਿੱਚ ਮਿੱਠਾ ਜਿਹੜਾ ਪਾਉਂਦੇ ਨੇ, ਉਹ ਕਿਤੇ ਨਾ ਕਿਤੇ ਤਾਂ ਖਰਾਬ ਹੀ ਕਰਦਾ ਮਿੱਠਾ ਉਹਦੇ ਵਿੱਚ।
ਨਹੀਂ, ਵਿਦਆਊਟ ਸ਼ੂਗਰ ਲੈ ਲਓ, ਸਾਡੇ ਕੋਲ ਸ਼ਹਿਦ ਵਾਲਾ ਲੈ ਲਓ, ਗੁੜ ਵਾਲਾ ਲੈ ਲਓ, ਜਿਹੜਾ ਲੈਣਾ ਲੈ ਸਕਦੇ ਹੋ। ਅਸੀਂ ਬਣਾਉਣੇ ਆ, ਸ਼ਹਿਦ ਵਾਲਾ ਵੀ ਬਣਦਾ ਸਾਡੇ ਕੋਲੇ, ਗੁੜ ਵਾਲਾ ਵੀ ਬਣਦਾ ਵਾ। ਜੇ ਤੁਸੀਂ ਗੁੜ ਵਾਲਾ ਖਾਣਾ ਚਾਹੁੰਦੇ ਹੋ ਗੁੜ ਵਾਲਾ ਬਣ ਜਾਏਗਾ, ਜੇ ਸ਼ਹਿਦ ਵਾਲਾ ਖਾਣਾ ਚਾਹੁੰਦੇ ਹੋ ਸ਼ਹਿਦ ਵਾਲਾ ਬਣ ਜਾਏਗਾ। ਜੇ ਤੁਸੀਂ ਖੰਡ ਵਾਲਾ ਖਾਣਾ ਚਾਹੁੰਦੇ ਆ ਜਾਂ ਵਿਦਆਊਟ ਸ਼ੂਗਰ ਖੰਡ ਆਉਂਦੀ ਹੈ ਜਿਹੜਾ, ਉਹਦੇ ਵਾਲਾ ਵੀ ਬਣਦਾ ਹੈ।
ਠੀਕ ਹੈ, ਤੇ ਮਤਲਬ ਵੈਰਾਈਟੀ ਕਿੰਨੀ ਹੈ ਤੁਹਾਡੇ ਕੋਲ ਚਵਨਪ੍ਰਾਸ਼ਾ ਦੀ?
ਚਵਨਪ੍ਰਾਸ਼ ਤਾਂ ਜੀ ਜਿੰਨੇ ਜਿਹੋ ਜਿਹਾ ਤੁਸੀਂ ਕਹੋਗੇ ਉਹੋ ਜਿਹਾ ਤਿਆਰ ਹੋ ਜਾਊਗਾ। ਚਵਨਪ੍ਰਾਸ਼ ਇੱਕ ਹੀ ਹੁੰਦਾ ਆ, ਜਿਹੜਾ ਬਣਨਾ ਉਹ ਸਾਰਾ ਔਲੇ ਦੀ ਪੀਠੀ ਤੋਂ ਹੀ ਬਣਨਾ ਹੁੰਦਾ ਹੈ।
ਓਕੇ
ਉਹਦੇ ਵਿੱਚ ਹੁਣ ਤੁਸੀਂ ਗੋਲਡ ਪਾਉਣਾ ਹੈ। ਹੁਣ ਸਾਡਾ ਚਵਨਪ੍ਰਾਸ਼ ਪਿਆ ਦੇਖੋ, ਆਹ ਚਵਨਪ੍ਰਾਸ਼ ਸ਼ੂਗਰ ਫ੍ਰੀ ਹੈ, ਇਹ ਸ਼ੂਗਰ ਫ੍ਰੀ ਖੰਡ ਹੈ।
ਜੀ, ਸ਼ੂਗਰ ਫ੍ਰੀ।
ਇਹਦੇ ਵਿੱਚ ਜਿਹੜੀ ਸ਼ੂਗਰ ਫ੍ਰੀ ਖੰਡ ਆਉਂਦੀ ਹੈ ਨਾ, ਉਹ ਖੰਡ ਪਾਈ ਹੋਈ ਹੈ ਇਸ ਵਿੱਚ।
ਠੀਕ।
ਇਹ ਸ਼ੂਗਰ ਅਪ ਨਹੀਂ ਕਰੂਗਾ। ਇਹ ਚ ਸ਼ਹਿਦ ਹੈ, ਸ਼ਹਿਦ ਅਸੀਂ ਗੰਗਾ ਨਗਰ ਦਾ ਪਾਉਣੇ ਆ। ਆਮ ਸ਼ਹਿਦ ਆ ਜਿਹੜੇ ਉਹ ਬਹੁਤ ਜ਼ਿਆਦਾ ਮਿੱਠੇ ਹੁੰਦੇ, ਪਰ ਜਿਹੜਾ ਬੇਰੀ ਦਾ ਸ਼ਹਿਦ ਆ ਉਹਦੇ ਵਿੱਚੋਂ ਕੜੱਤਣ ਆਊਗੀ, ਕੌੜਾ ਹੋਊਗਾ। ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਹੁਣ ਇਹ ਮੈਂ ਕਹਿੰਦਾ ਵੀ ਬਾਜ਼ਾਰ ਦਾ ਤੁਸੀਂ ਨੌਂ ਕਿਲੋ ਖਾ ਲਓ, ਸਾਡਾ ਇੱਕ ਕਿਲੋ ਹੀ ਬਹੁਤ ਆ, ਕਿਉਂਕਿ ਓਰੀਜਨਲ ਹੈ। ਚੁਰੰਜਾ ਜੜੀਆਂ ਬੂਟੀਆਂ ਪਾਉਣੇ ਆ, ਸ਼ਹਿਦ ਪਾਉਣੇ ਆ ਵਿੱਚ ਇਹਦੇ। ਚੁਰੰਜਾ ਜੜੀਆਂ ਬੂਟੀਆਂ ਦੇ ਨਾਲ ਤੁਸੀਂ ਜੇ ਗੁੜ ਵਾਲਾ ਖਾਣਾ ਚਾਹੁੰਦੇ ਗੁੜ ਵਾਲਾ ਬਣ ਜਾਏਗਾ, ਜੇ ਸ਼ਹਿਦ ਵਾਲਾ ਖਾਣਾ ਚਾਹੁੰਦੇ ਸ਼ਹਿਦ ਵਾਲਾ ਮਿਲ ਜਾਏਗਾ। ਜੇ ਤੁਸੀਂ ਗੋਲਡ ਭਸਮ ਵਾਲਾ, ਹੁਣ ਕਈ ਸਾਨੂੰ ਕਹਿੰਦੇ ਆ ਸੋਨਾ ਚਾਂਦੀ ਵਾਲਾ ਦੇ ਦਿਓ ਜੀ ਸਾਨੂੰ, ਮੈਂ ਕਹਿੰਦਾ ਨਾ ਸੋਨਾ ਚਾਂਦੀ ਬਾਜ਼ਾਰ ਚੋਂ ਲੈ ਲਓ, ਆਪ ਹੀ ਲਿਜਾ ਕੇ ਵਿੱਚ ਰਲਾ ਲਓ। ਅਸੀਂ ਰਲਾ ਕੇ ਇਹਨੂੰ ਪੰਜਾਹ ਹਜ਼ਾਰ ਦਾ ਕਰ ਦੇਣਾ, ਡੇਢ ਲੱਖ ਦਾ ਕਰ ਦੇਣਾ, ਆਪ ਹੀ ਲੈ ਲਓ ਉੱਥੋਂ ਚਵਨਪ੍ਰਾਸ਼ ਲੈ ਜਾਓ। ਇਹਦੇ ਵਿੱਚ ਜਿਹੜੀ ਚੀਜ਼ ਤੁਸੀਂ ਖਾਣੀ ਚਾਹੁੰਦੇ ਹੋ, ਮੋਤੀ ਪਾਉਣਾ ਚਾਹੁੰਦੇ ਹੋ, ਚਾਂਦੀ ਪਾਉਣਾ ਚਾਹੁੰਦੇ ਹੋ, ਗੋਲਡ ਪਾਉਣਾ ਚਾਹੁੰਦੇ ਹੋ, ਅਬਰਕ ਪਾਉਣਾ ਚਾਹੁੰਦੇ ਹੋ, ਪ੍ਰਵਾਲ ਪਾਉਣੀ ਚਾਹੁੰਦੇ ਹੋ, ਵੰਗ ਪਾਉਣੀ ਚਾਹੁੰਦੇ ਹੋ, ਤਰਵੰਗ ਪਾਉਣੀ ਚਾਹੁੰਦੇ ਹੋ, ਜਿਹੋ ਜਿਹੀ ਤੁਹਾਡੀ ਭਸਮ ਪਾਉਣਾ ਚਾਹੁੰਦੇ ਹੋ ਉਹ ਜਿਹੀ ਤੁਸੀਂ ਆਪ ਹੀ ਲੈ ਕੇ ਪਾ ਲਓ।
ਮੈਨੂੰ ਲੱਗਦਾ ਜੇਕਰ ਇਹ ਚਵਨਪ੍ਰਾਸ਼ ਦੀ ਗੱਲ ਹੈ, ਇਹ ਚਵਨਪ੍ਰਾਸ਼ ਕਿਤੇ ਨਾ ਕਿਤੇ ਮਤਲਬ ਹਰ ਬਿਮਾਰੀ ਦਾ ਤੋੜ ਹੈ, ਇਲਾਜ ਹੈ ਇੱਕੋ ਇੱਕੋ ਦਾ।
ਇਹ ਤੁਹਾਡੀ ਇਮਿਊਨਿਟੀ ਨੂੰ ਸਟਰੋਂਗ ਕਰਦਾ ਸਾਰਿਆਂ ਤੋਂ ਜ਼ਿਆਦਾ। ਤਾਂ ਹੁਣ ਆਪਣੇ ਕਮਰੇ ਦੇ ਵਿੱਚ ਸੌ ਬੰਦਾ ਬੈਠਾ ਵਾ, ਬਾਹਰੋਂ ਦੋ ਜਾਣੇ ਲੜਨ ਵਾਸਤੇ ਆਪਣੇ ਨਾਲ ਆ ਰਹੇ ਆ, ਕੀ ਹੋਵੇਗਾ? ਆਪਾਂ ਢਾਲਾਂਗੇ ਨਾ ਦੋ ਬੰਦਿਆਂ ਨੂੰ। ਤੇ ਜੇ ਅੰਦਰ ਹੀ ਦੋ ਜਾਣੇ ਬੈਠੇ ਆ, ਬਾਹਰੋਂ ਸੌ ਜਾਣਾ ਲੜਨ ਵਾਸਤੇ ਆ ਰਿਹਾ, ਕੀ ਹੋਵੇਗਾ? ਫਿਰ ਅੰਦਰ ਵਾਲੇ ਨੂੰ ਕੁੱਟ ਜੂਗਾ। ਜੇ ਸਾਡੀ ਇਮਿਊਨਿਟੀ ਸਟਰੋਂਗ ਹੈਗੀ ਆ ਤੇ ਮਤਲਬ ਤੁਹਾਨੂੰ ਬਿਮਾਰੀ ਨੇੜੇ ਨਹੀਂ ਲੱਗੇਗੀ। ਜੇ ਇਮਿਊਨਿਟੀ ਡਾਊਨ ਹੈਗੀ ਆ, ਤੁਹਾਡਾ ਸਰੀਰ ਦਾ ਪੀਐਚ ਲੈਵਲ ਹੀ ਠੀਕ ਨਹੀਂ ਹੈਗਾ, ਤੁਹਾਡੇ ਤੇ ਪਾਣੀ ਦੀ ਦੇਖੋ ਸੱਤਰ ਪਰਸੈਂਟ ਹਿੱਸਾ ਜਿਹੜਾ ਸਾਡੀ ਬਾਡੀ ਦਾ ਪਾਣੀ ਹੈ, ਪਰ ਜੇ ਤੁਹਾਡਾ ਪੀਐਚ ਲੈਵਲ ਡਿੱਗ ਰਿਹਾ ਹੈਗਾ, ਤੁਹਾਡੀ ਇਮਿਊਨਿਟੀ ਡਿੱਗ ਰਹੀ ਹੈਗੀ ਹੈ, ਕੀ ਹੋਵੇਗਾ?
ਜੀ।
ਬਿਮਾਰੀਆਂ ਘੇਰਨੀਆਂ, ਸ਼ੂਗਰ ਹੋ ਜਾਣੀ, ਲੱਤਾਂ ਦਰਦ ਕਰਨੀਆਂ, ਘਬਰਾਹਟ ਹੋਣੀ, ਬੁਖਾਰ ਰਹਿਣਾ, ਟਾਈਫਾਇਡ ਰਹਿਣਾ, ਲੀਵਰ ਫੈਟੀ ਹੋਣਾ, ਲੀਵਰ ਸਰੋਸਿਸ ਹੋਣਾ, ਸਾਰੀਆਂ ਬਿਮਾਰੀਆਂ ਹੋ ਜਾਣੀਆਂ।
ਜੀ। ਅੱਛਾ, ਚਵਨਪ੍ਰਾਸ਼ ਤਾਂ ਦੇਖ ਲਿਆ ਆਪਾਂ, ਤੁਹਾਡੇ ਕੋਲ ਦੇਖ ਰਹੇ ਕਿ ਇਹ ਪੰਜੀਰੀ ਵੀ ਪਈ ਹੈ, ਫੀਮੇਲ ਟੌਨਿਕ ਵੀ ਪਿਆ ਵਾ।
ਹਾਂਜੀ, ਇਹ ਸਾਡੀ ਪੰਜੀਰੀ ਹੈ।
ਇਹਦੇ ਸਾਨੂੰ ਬੈਨੀਫਿਟ ਦੱਸੋ ਕਿ ਪੰਜੀਰੀ, ਠੰਡੀ ਦਾ ਮੌਸਮ ਤਾਂ ਆ ਹੀ ਗਿਆ, ਸਰਦੀਆਂ ਆ ਗਈਆਂ, ਪੰਜੀਰੀ ਸਭ ਦੇ ਘਰੇ ਬਣਦੀ ਹੈ, ਪਰ ਉਹ ਪੰਜੀਰੀ ਔਰ ਇਸ ਪੰਜੀਰੀ ਦੇ ਵਿੱਚ ਫਰਕ ਹੈ, ਉਹ ਕਿੱਦਾਂ ਦਾ ਫਰਕ ਹੈ ਉਹ ਜਾਣਨਾ ਚਾਹਾਂਗੇ ਅਸੀਂ।
ਇਹ ਪੰਜੀਰੀ ਜਿਹੜੀ ਅਸੀਂ ਬਣਾਉਣੇ ਆ, ਬੇਸਣ ਦੀ ਪੰਜੀਰੀ ਬਣਾਉਣੇ ਆ।
ਹਾਂਜੀ।
ਇਹਦੇ ਵਿੱਚ ਹੈ ਕੀ ਆ? ਸਾਰਿਆਂ ਤੋਂ ਪਹਿਲਾਂ ਤਾਂ ਇਹਦੇ ਵਿੱਚ ਸਫੇਦ ਮੂਸਲੀ, ਸਾਲਮ ਪੰਜਾ, ਸਾਲਮ ਮਿਸ਼ਰੀ, ਕੌਂਚ ਬੀਜ, ਇਹਦੇ ਵਿੱਚ ਜਿਵੇਂ ਤੁਸੀਂ ਇਹ ਕਹਿ ਸਕਦੇ ਹੋ ਕੇਸਰ, ਵੰਗ ਭਸਮ, ਤਰਵੰਗ ਭਸਮ, ਚਾਰੇ ਗੂੰਦਾਂ, ਚਾਰੇ ਲਾਖਾਂ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਹੈ। ਜਿਹੜੀ ਵੰਗ ਭਸਮ ਤੇ ਤਰਵੰਗ ਭਸਮ ਹੈ, ਜੇ ਤੁਸੀਂ ਘਰੇ ਬਣਾਉਣੀ ਚਾਹੁੰਦੇ ਹੋ ਘਰੇ ਬਣਾ ਲਓ, ਪਰ ਜੇ ਤੁਸੀਂ ਕੱਚੀ ਭਸਮ ਪਾਉਣੇ ਹੋ ਉਹਦਾ ਨੁਕਸਾਨ ਹੋਵੇਗਾ। ਤੁਸੀਂ ਇਹ ਵੇਖੋ ਕਿ ਭਸਮ ਨੂੰ ਅਸੀਂ ਤਿਆਰ ਆਪ ਕਰਦੇ ਹਾਂ, ਭਸਮ ਵੀ ਤਿਆਰ ਕਰਦੇ ਹਾਂ, ਔਰ ਇਹਦੇ ਨਾਲ ਅਸੀਂ ਉਹੋ ਹੀ ਚੀਜ਼ਾਂ ਵਿੱਚ ਪਾਉਣੇ ਆ। ਰੂਮੀ ਮਸਤਕੀ ਹੋ ਗਈ, ਚੋਬ ਚੀਨੀ ਹੋ ਗਈ, ਚਾਰੇ ਗੂੰਦਾਂ ਹੋ ਗਈ, ਇਹ ਚੀਜ਼ਾਂ ਅਸੀਂ ਇਹਦੇ ਵਿੱਚ ਪਾਉਣੇ ਆ, ਜਿਹਦੇ ਨਾਲ ਤੁਹਾਡੇ ਜੋੜਾਂ ਦੇ ਦਰਦ, ਘਬਰਾਹਟ ਹੋਣੀ। ਕਈ ਬੰਦੇ ਸਾਨੂੰ ਸਵਾਲ ਕਰਦੇ ਆ। ਹਾਂ, ਮੈਂ ਇੱਕ ਬੇਨਤੀ ਕਰਦਾ, ਜਿਹੜੇ ਬੰਦੇ ਦਾ ਖੂਨ ਗਾੜਾ ਆ, ਦੇਖੋ ਮੈਂ ਪਹਿਲਾਂ ਹੀ ਕਹਿ ਦਿੰਦਾ ਹੁੰਦਾ, ਜਿਹੜਾ ਬੰਦਾ ਖੂਨ ਗਾੜਾ ਉਹ ਨਾ ਖਾਵੇ, ਯੂਰਿਕ ਐਸਿਡ ਵਾਲੇ ਦੇ ਜਾਂ ਕੈਸਟਰੋਲ ਵਾਲੇ ਬੰਦੇ ਨਾ ਖਾਣ, ਜੋੜਾਂ 'ਚ ਪੀੜਾਂ ਪੈਣੀਆਂ, ਬੈਕ ਪੇਨ ਹੋਣੀ, ਉਹਨਾਂ ਵਾਸਤੇ ਬਹੁਤ ਲਾਜਵਾਬ ਚੀਜ਼ ਹੈ ਜੀ।
ਜਿਹੜੇ ਤੁਸੀਂ ਜ਼ਿਕਰ ਭਸਮ ਦੀ ਕੀਤੀ ਹੈ, ਉਹ ਭਸਮ ਬਾਰੇ ਜਾਣਨਾ ਚਾਹਾਂਗੇ। ਭਸਮ ਵੀ ਤਾਂ ਕਈ ਤਰ੍ਹਾਂ ਦੀ ਹੁੰਦੀ ਹੈ, ਉਹ ਪਤਾ ਵੀ ਹੋਣਾ ਚਾਹੀਦਾ।
ਭਸਮ ਦੇਖੋ ਜੀ, ਕੱਚੀ ਭਸਮ ਜਿਹੜੀ, ਤੁਸੀਂ ਉਹਨੂੰ ਕਿਵੇਂ ਪਰਖ ਕਰ ਸਕਦੇ ਹੋ?
ਹੂੰ
ਭਸਮ ਲੈ ਲਓ, ਉਹਨੂੰ ਪਾਣੀ ਦੇ ਉੱਪਰ ਪਾ ਲਓ, ਜੇ ਤਾਂ ਉਹ ਤੈਰਦੀ ਆ ਤਾਂ ਸਮਝ ਲਓ ਬਣੀ ਹੋਈ ਹੈ, ਜੇ ਉਹ ਨਹੀਂ ਤੈਰਦੀ, ਡੁੱਬਦੀ ਆ, ਨਹੀਂ ਬਣੀ ਹੋਈ।
ਜੀ।
ਸੌਖਾ ਤਰੀਕਾ।
ਸੋ ਇਹ ਪੰਜੀਰੀ ਸੀ। ਪੰਜੀਰੀ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਹੋਰ ਵੀ ਇੱਥੇ ਪ੍ਰੋਡਕਟ ਪਏ ਨੇ। ਆਪਣੇ ਕੋਲ ਪਏ ਨੇ ਫੀਮੇਲ ਟੌਨਿਕ। ਫੀਮੇਲ ਟੌਨਿਕ ਦਾ ਤਾਂ ਕਲੀਅਰ ਹੈ ਕਿ ਫੀਮੇਲ ਟੌਨਿਕ ਦਾ ਮਤਲਬ ਇਹ ਹੈ ਜਿਹੜੀ ਔਰਤਾਂ ਦੇ ਨਾਲ ਜੁੜੀ ਜਿਹੜੀ ਉਹਨਾਂ ਦੀ ਗੁਪਤ ਸਮੱਸਿਆਵਾਂ ਨੇ, ਬਿਮਾਰੀਆਂ ਨੇ, ਉਹਦਾ ਹੀ ਇੱਕ ਪਾਰਟਿਕੂਲਰ ਇਲਾਜ ਦਾ। ਪਰ ਸਾਡੇ ਕੋਲ ਨਾ ਇੱਕ ਸਸਪੈਂਸ ਚੀਜ਼ ਹੈ, ਇੱਕ ਇੱਥੇ ਡੱਬੀ ਪਈ ਹੈ, ਡੱਬੀ ਦੇ ਵਿੱਚ ਚਵਨਪ੍ਰਾਸ਼ ਵਰਗਾ ਲਿਕੁਇਡ ਵਰਗੀ ਕੋਈ ਚੀਜ਼ ਹੈ। ਸੋ ਬਾਬਾ ਜੀ, ਇਹਦੇ ਬਾਰੇ ਥੋੜਾ ਚਾਨਣਾ ਪਾਓ, ਇਹ ਕੀ ਪ੍ਰੋਡਕਟ ਹੈ ਔਰ ਇਹਦਾ ਕੋਈ ਨਾਮ ਨਹੀਂ ਹੈ, ਕੋਈ ਕੁਛ ਨਹੀਂ ਹੈ, ਬੜਾ ਇਹ ਬੜਾ ਸੀਕ੍ਰੇਟ ਵਾਲਾ ਪ੍ਰੋਡਕਟ ਹੈ, ਸਾਨੂੰ ਪਤਾ ਤਾਂ ਲੱਗੇ ਕੀ ਹੈ।
ਜਿਹੜਾ ਇਹ ਪ੍ਰੋਡਕਟ ਹੈ, ਇਹ ਇਸ ਸਾਲ ਬਣਨਾ ਹੈ ਤੇ ਅਗਲੇ ਸਾਲ ਵੰਡਿਆ ਜਾਣਾ।
ਹੂੰ ਇਹ ਇੰਨਾ ਗੈਪ ਕਿਉਂ?
ਇੱਕ ਸਾਲ ਲੱਗਦਾ ਇਹਨੂੰ ਬਣਨ ਵਾਸਤੇ,
ਵਾਓ, ਮਤਲਬ ਇੱਕ ਸਾਲ, ਮਤਲਬ ਇਸ ਸਾਲ ਬਣੇਗਾ, ਅਗਲੇ ਸਾਲ ਵਿਕੇਗਾ।
ਇਹਨੂੰ ਬਣਨ ਵਾਸਤੇ ਲੱਗਦਾ ਹੈ।
ਇਹਦੇ ਵਿੱਚ ਏਦਾਂ ਦਾ ਕੀ ਤੁਸੀਂ ਪਾਇਆ ਵਾ ਕਿ ਇਹਨੂੰ ਇੰਨਾ ਟਾਈਮ ਲੱਗੇਗਾ?
ਇਹ ਜਿਹੜੇ ਲੋਕ ਅੱਜ ਪਏ ਹੋਏ ਆ ਮਰਦਾਨਾ ਕਮਜ਼ੋਰੀ ਦੇ ਮਗਰ, ਇਹ ਉਹਨਾਂ ਵਾਸਤੇ ਹੈ।
ਓਕੇ, ਠੀਕ
ਜਿਹੜੇ ਬੰਦੇ ਅੱਜ ਬਾਜ਼ਾਰ ਦੇ ਵਿੱਚ ਵਿਕਣ ਵਾਲੀਆਂ ਬਹੁਤ ਸਾਰੀਆਂ ਗੋਲੀਆਂ ਨੇ, ਜਿਨ੍ਹਾਂ ਦੇ ਸਾਈਡ ਇਫੈਕਟ ਨਹੀਂ ਪੜ੍ਹਦੇ ਵੀ ਉਹਦਾ ਸਾਈਡ ਇਫੈਕਟ ਕੀ ਹੈ,
ਜੀ।
ਉਹਨਾਂ ਨੂੰ ਵਰਤ ਰਹੇ ਆ। ਇਹਨੂੰ ਸ਼ੂਗਰ ਵਾਲਾ ਬੰਦਾ ਵੀ ਖਾ ਸਕਦਾ, ਸ਼ੂਗਰ ਫ੍ਰੀ ਬੰਦਾ ਵੀ ਖਾ ਸਕਦਾ।
ਜੀ
ਇਹ ਸ਼ੂਗਰ ਫ੍ਰੀ ਵੀ ਹੈ ਔਰ ਸ਼ੂਗਰ ਵਾਲਾ ਵੀ ਹੈ।
ਜੀ।
ਜੇਕਰ ਤੁਹਾਨੂੰ ਸ਼ੂਗਰ ਦੀ ਪ੍ਰੋਬਲਮ ਹੈ ਤਾਂ ਵੀ ਖਾ ਸਕਦੇ ਹੋ, ਮਰਦਾਨਾ ਕਮਜ਼ੋਰੀ ਕਿਸੇ ਵੀ ਤਰ੍ਹਾਂ ਦੀ ਉਹ ਵੀ ਖਾ ਸਕਦੇ ਹੋ, ਔਰ ਠੀਕ ਹੁੰਦਾ ਹੈ ਬੰਦਾ, ਰਿਜ਼ਲਟ ਆਉਂਦਾ ਹੈ। ਇਹਦੇ ਵਿੱਚ ਤੁਸੀਂ ਗੋਲਡ ਦੇ ਵਰਕ ਪਾਉਣੇ ਆ, ਚਾਂਦੀ ਦੇ ਵਰਕ ਪਾਉਣੇ ਆ, ਤੁਸੀਂ ਕੋਲੇ ਬਹਿ ਕੇ ਚਾਂਦੀ ਦੇ ਵਰਕ ਪਵਾ ਸਕਦੇ ਹੋ, ਗੋਲਡ ਦੇ ਵਰਕ ਪਵਾ ਸਕਦੇ ਹੋ, ਕੋਲੇ ਬੈਠ ਕੇ ਪਵਾ ਸਕਦੇ ਹੋ।
ਜੀ।
ਅਸੀਂ ਇਹ ਤੁਹਾਨੂੰ ਚੀਜ਼ ਦੇ ਦਿਆਂਗੇ, ਤੁਸੀਂ ਆਪ ਵਰਕ ਲੈ ਕੇ ਇਹ ਚ ਮਿਕਸ ਕਰ ਸਕਦੇ ਹੋ। ਔਰ ਜਿਹਨੇ ਇਹ ਤਿੰਨ ਸੌ ਗ੍ਰਾਮ ਜਾਂ ਚਾਰ ਸੌ ਗ੍ਰਾਮ ਖਾ ਲਿਆ, ਮੈਨੂੰ ਨਹੀਂ ਲੱਗਦਾ ਕਿ ਉਹਨੂੰ ਦੋ ਚਾਰ ਸਾਲ ਪੰਜ ਸਾਲ ਲੋੜ ਪਊਗੀ ਦੁਬਾਰਾ ਮਰਦਾਨਾ ਕਮਜ਼ੋਰੀ ਦੀ ਦਵਾਈ ਖਾਣ ਦੀ। ਔਰ ਦੂਸਰੀ ਗੱਲ, ਇਹਨੂੰ ਕਿਤੋਂ ਵੀ ਤੁਸੀਂ ਚੈੱਕ ਕਰਵਾ ਸਕਦੇ ਹੋ, ਪੱਕੇ ਬਿੱਲ ਤੇ ਹੋਊਗਾ। ਇਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਹੈਗਾ, ਕੋਈ ਵੀ ਕੈਮੀਕਲ ਨਹੀਂ ਹੈਗਾ।
Chemical free. ਓਕੇ
ਇਹਦੇ ਵਿੱਚ ਜੜੀਆਂ ਬੂਟੀਆਂ। ਇਹਨੂੰ ਸਾਲਮ ਪੰਜੇ ਦਾ ਸਾਲਮ ਪੰਜਾ ਬੋਲਦੇ ਆ, ਮਜੂਨ ਬੋਲਦੇ ਆ, ਸਾਲਮ ਪੰਜਾ।
ਮਜੂਨ ਸਾਲਮ ਪੰਜਾ, ਅਸੀਂ ਤੁਹਾਨੂੰ ਅਵਲੇ ਹੀ ਕਹਿ ਦਿੰਦੇ ਆ ਜਾਂ ਅਵਲੇ ਸਾਲਮ ਪੰਜਾ ਕਹਿ ਕੇ ਤੁਸੀਂ ਬਾਜ਼ਾਰ ਚੋਂ ਵੀ ਲੈ ਸਕਦੇ ਹੋ, ਪਰ ਉਹ ਕਿੰਨਾ ਕੰਮ ਕਰਦਾ ਉਹਦੇ ਬਾਰੇ ਨਹੀਂ ਕੁਝ ਪਤਾ।
ਠੀਕ ਹੈ,
ਇਹ ਵੀ ਸਾਡਾ ਗਰੰਟੀ ਵਾਲਾ ਪ੍ਰੋਡਕਟ ਹੈ ਔਰ ਭਾਰਤ ਸਰਕਾਰ ਤੋਂ ਇਹ ਵੀ ਮਨਜ਼ੂਰ ਹੈ, ਵੈਰੀਫਾਈਡ ਆ, ਔਰ ਇਹਦਾ ਸਟਿੱਕਰ ਹਜੇ ਬਣਨ ਵਾਲਾ ਵਾ, ਇਹ ਥੋੜੇ ਦਿਨਾਂ ਦੇ ਵਿੱਚ ਬਣ ਜਾਏਗਾ।
ਇਹ ਵੈਰੀਫਾਈਡ ਹੈ। ਤੇ ਮੈਂ ਜਦੋਂ ਤੁਸੀਂ ਮਰਦਾਨਾ ਕਮਜ਼ੋਰੀ ਦੀ ਗੱਲ ਕੀਤੀ ਹੈ, ਪਹਿਲਾਂ ਤਾਂ ਮੈਂ ਇਹ ਜਾਣਦਾ ਮਰਦਾਨਾ ਕਮਜ਼ੋਰੀ ਹੁੰਦੀ ਕਿਵੇਂ ਹੈ ਔਰ ਇਹਦਾ ਕਾਰਨ ਕੀ ਹੈ, ਔਰ ਜੋ ਵੀ ਇਹਦਾ ਕਾਰਨ ਹੈ, ਕੀ ਇਹ ਉਹਦੀ ਇੱਕਮਾਤਰ ਦਵਾਈ ਹੈ ਜੋ ਉਹਦੇ ਉੱਤੇ ਅਸਰ ਕਰਕੇ ਉਹਨੂੰ ਠੀਕ ਕਰੇਗਾ?
ਬਿਲਕੁਲ ਜੀ, ਇਹਨੂੰ ਉਸ ਚੀਜ਼ ਨੂੰ ਠੀਕ ਕਰੇਗਾ। ਬੇਟੇ ਦੂਸਰੀ ਗੱਲ ਜਿਹੜੀ ਸਾਡੇ ਦਿਮਾਗ ਦੀ ਗੱਲ ਆ ਨਾ, ਸਾਡੇ ਅਸਲ ਵਿੱਚ ਮਰਦਾਨਾ ਕਮਜ਼ੋਰੀ ਫਸੀ ਦਿਮਾਗ 'ਚ ਪਈ ਹੈ।
ਹੂੰ ਹੂੰ ਜਿਹੜੇ ਕਹਿੰਦੇ ਨੇ ਕਿ ਬਚਪਨ ਦੇ ਵਿੱਚ ਬਹੁਤ ਜ਼ਿਆਦਾ ਮਾਸਟਰਬੇਸ਼ਨ ਕਰਨ ਕਰਕੇ ਜਾਂ ਇੱਧਰ ਉੱਧਰ ਦੇ ਗੰਦੀਆਂ ਫਿਲਮਾਂ ਦੇਖਣ ਕਰਕੇ, ਉਹ ਨਹੀਂ ਅਸਰਦਾਰ ਕਰਦੀ।
ਉਹ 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 ਛੱਡੋ ਤੁਸੀਂ, ਉਹ ਉਹ ਇੱਕ ਉਹ ਸਾਰਿਆਂ ਦੇ ਉੱਤੇ, ਉਹ ਸਮਾਂ ਸਾਰਿਆਂ ਦੇ ਉੱਤੇ ਹੀ ਆਉਂਦਾ ਹੈ।
ਜੀ।
ਉਹ ਸਮੇਂ ਦੀ ਗੱਲ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਉਹ ਸਮਾਂ ਇੱਕ ਉਹ ਚੀਜ਼ ਜਿਹੜੇ ਦਿਨ ਹੁੰਦੇ ਆ ਉਹ ਹਰੇਕ ਤੇ ਬੀਤਦੇ ਆ। ਪਰ ਜ਼ਿਆਦਾਤਰ ਜਦੋਂ ਤੁਸੀਂ ਗਰਮ ਦਵਾਈਆਂ ਖਾਂਦੇ ਹੋ ਜਾਂ ਜ਼ਿਆਦਾ ਡਰਿੰਕ ਕਰਦੇ ਹੋ ਜਾਂ ਜਿਹੜੇ ਬੰਦੇ ਸ਼ੂਗਰ ਤੋਂ ਪ੍ਰਭਾਵਿਤ ਨੇ, ਜਾਂ ਹੁਣ ਗਲਤੀਆਂ ਕਿਹਨੇ ਨਹੀਂ ਕੀਤੀਆਂ, ਕਿਹਨੂੰ ਕਹਿ ਸਕਦੇ ਵੀ ਬਚਪਨ 'ਚ ਇਹਨੇ ਗਲਤੀਆਂ ਨਹੀਂ ਕੀਤੀਆਂ, ਕੋਈ ਇਹੋ ਜਿਹਾ ਬੰਦਾ ਹੀ ਨਹੀਂ ਹੋਣਾ ਜਿਹਨੇ ਬਚਪਨ 'ਚ ਗਲਤੀਆਂ ਨਹੀਂ। ਦੂਸਰੀ ਗੱਲ, ਜਿਹੜੀਆਂ ਇਹ ਚੀਜ਼ਾਂ ਹੈਗੀਆਂ, ਇਹ ਸਾਲਮ ਪੰਜਾ, ਸਾਲਮ ਮਿਸ਼ਰੀ, ਕੌਂਚ ਬੀਜ ਇਹਦੇ ਵਿੱਚ ਵੀ ਹੈ ਔਰ ਇਹ ਸ਼ਹਿਦ ਦੇ ਵਿੱਚ ਤਿਆਰ ਹੁੰਦਾ ਹੈ।
ਓਕੇ।
ਜਿਵੇਂ ਅੱਜ ਅਸੀਂ ਪਾ ਦਿੱਤਾ, ਇਹ ਇੱਕ ਸਾਲ ਨੂੰ ਇਹ ਬਣਨਾ, ਅੱਜ ਏਡੀ ਛੇਤੀ ਨਹੀਂ ਬਣ ਜਾਣਾ ਵੀ ਇਹ ਮਹੀਨੇ 'ਚ ਬਣ ਗਿਆ, ਦੋ ਮਹੀਨੇ। ਉਹਦੇ ਵਿੱਚ ਚਾਂਦੀ ਦੇ ਵਰਕ ਵੀ ਆ, ਭਸਮਾ ਵੀ ਆ, ਪ੍ਰਵਾਲ ਪੇਸਟੀ ਹੋ ਗਈ, ਮੋਤੀ ਪੇਸਟੀ ਹੋ ਗਈ, ਸਾਰਾ ਕੁਝ ਹੈ। ਪਰ ਇਹਦੇ ਵਿੱਚ ਜਿਹੜੇ ਵਰਕ ਅਸੀਂ ਬਹੁਤ ਲਿਮਟ ਦੇ ਪਾਉਣੇ ਆ, ਕਿਉਂਕਿ ਜਿਹੜਾ ਝੂਠ ਬੋਲ ਕੇ ਅਸੀਂ ਵੇਚਣਾ ਉਹ ਅਸੀਂ ਵਧੀਆ ਨਹੀਂ ਸਮਝਦੇ। ਵੀ ਜੇ ਤੁਸੀਂ ਵਰਕ ਆਪਦੇ ਪਾਉਣੇ ਚਾਹੁੰਦੇ ਹੋ, ਗੋਲਡ ਦੇ ਪਾ ਲਓ, ਚਾਂਦੀ ਦੇ ਪਾ ਲਓ, ਜਿਹੜੀ ਭਸਮ ਹੋਰ ਐਡ ਕਰਵਾਉਣੀ ਚਾਹੁੰਦੇ ਹੋ ਕਰਵਾ ਸਕਦੇ ਹੋ ਤੁਸੀਂ, ਕਿਤੇ ਬੈਠੇ ਨੂੰ ਤੁਸੀਂ ਮੰਗਾ ਸਕਦੇ ਹੋ।
ਇਹ ਕਿਹੜੀ ਕੁ ਉਮਰ ਤੱਕ ਦੇ ਲੋਕੀ ਲੈ ਸਕਦੇ ਨੇ?
ਮੇਰੇ ਖਿਆਲ ਤਾਂ ਤੀਹ ਬੱਤੀ ਸਾਲ ਦੀ ਉਮਰ ਦੇ ਬੰਦੇ ਆ ਜਿਹੜੇ ਉਹ ਸ਼ੁਰੂ ਕਰ ਸਕਦੇ ਆ, ਚਾਲੀ ਪੰਤਾਲੀ ਸਾਲ ਦੇ ਬੰਦੇ, ਕੋਈ ਵੀ ਉਮਰ ਦਾ ਕੋਈ ਤਗਾਜ਼ਾ ਨਹੀਂ ਹੈ, ਜਿਹੜਾ ਮਰਜ਼ੀ ਲੈ ਸਕਦਾ, ਉਹਦੇ ਨਾਲ ਕੋਈ ਦਿੱਕਤ ਵਾਲੀ
ਮਤਲਬ ਯੂਨੀਸੈਕਸ ਹੈ, ਇਹਨੂੰ ਮੇਲ ਫੀਮੇਲ ਕੋਈ ਵੀ ਲੈ ਸਕਦਾ ਜਾਂ ਇਕੱਲਾ ਮੇਲ ਹੀ ਲੈ ਸਕਦਾ?
ਨਹੀਂ। ਫੀਮੇਲ ਨਹੀਂ ਲੈ ਸਕਦੇ ਜੀ, ਫੀਮੇਲ ਨਹੀਂ ਲੈ ਸਕਦੇ।
ਓਕੇ।
ਹਾਂ, ਇਹ ਇਕੱਲੇ ਜੈਂਟਸ ਵਾਸਤੇ ਹੀ ਆ।
ਸੋ ਮੈਂ ਇਹ ਪੁੱਛਣਾ ਚਾਹੂੰਗੀ ਕਿ ਆਹ ਤਾਂ ਤੁਸੀਂ ਪ੍ਰੋਡਕਟ ਬਾਰੇ ਦੱਸ ਦਿੱਤਾ, ਪਰ ਕੀ ਜਿਹੜਾ ਤੁਸੀਂ ਵਲੇ ਕਹਿ ਰਹੇ ਹੋ ਇਹ ਵਾਇਗਰਾ ਦਾ ਕੰਮ ਕਰਦਾ ਜਾਂ ਵਾਇਗਰਾ ਤੋਂ ਬਹੁਤ ਅਲੱਗ ਹੈ?
ਹਾਂਜੀ,
ਕਿਉਂਕਿ ਵਾਇਗਰਾ ਅੱਜਕੱਲ ਪੂਰੀ ਮਾਰਕੀਟ, ਪੂਰੇ ਇੰਡੀਆ, ਵਰਲਡ ਦੇ ਵਿੱਚ ਫੇਮਸ ਹੈ। ਹਰ ਕੋਈ ਪਰਫਾਰਮੈਂਸ ਤੋਂ ਪਹਿਲਾਂ ਇਹ ਲੈ ਕੇ ਆਪਣੇ ਆਪ ਨੂੰ ਕਿਤੇ ਨਾ ਕਿਤੇ ਸ਼ੇਰ ਦੱਸਣਾ ਚਾਹੁੰਦਾ ਹੈ, ਔਰ ਇਹਨਾਂ ਦੋਨਾਂ 'ਚ ਡਿਫਰੈਂਸ ਕੀ ਹੈ?
ਉਹ ਬੱਚੇ ਜਿਹੜੀ ਇਹ ਚੀਜ਼ ਹੈ ਨਾ, ਇਹ ਚੀਜ਼ ਤਾਂ ਨਾਰਮਲ ਜੜੀਆਂ ਬੂਟੀਆਂ ਨੇ।
ਹੂੰ ਹੂੰ ਹਾਂਜੀ।
ਜਿਹੜੀ ਵਿਆਗਰਾ ਉਹ ਕੈਮੀਕਲ ਹੈ। ਜਿਹੜੇ ਦੇਖੋ ਤਿੰਨ ਸੌ ਪੈਂਹਠ ਦਿਨ ਹੈ ਸਾਲ ਦੇ, ਜਿਹਨੇ ਇੱਕ ਸੌ ਵੀਹ ਦਿਨ ਵਿਆਗਰਾ ਖਾ ਲਈ ਉਹਨੂੰ ਸ਼ੂਗਰ ਹੋਣਾ ਹੀ ਹੋਣਾ।
ਹੂੰ ਹੂੰ ਓਕੇ।
ਤੇ ਜਿਹਨੇ ਸ਼ੂਗਰ ਹੋਏ ਤਾਂ ਉਹਨੂੰ ਸ਼ੁਰੂ ਕਰ ਦਿੱਤਾ, ਉਹਦਾ ਸ਼ੂਗਰ ਕਦੇ ਵੀ ਨਾਰਮਲ ਨਹੀਂ ਆ ਸਕਦਾ।
ਅੱਜ ਹੁਣ ਇਹ ਦੌੜ ਲੱਗੀ ਹੋਈ ਹੈ। ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਇਹ ਇੱਕ ਦਿਮਾਗ ਦਾ, ਸਾਡੇ ਦਿਮਾਗ ਦੇ ਵਿੱਚ ਫਸਿਆ ਹੋਇਆ ਛਾਪਾ ਏ, ਹੋਰ ਕੁਝ ਨਹੀਂ ਹੈਗਾ। ਮਰਦਾਨਾ ਕਮਜ਼ੋਰੀ, ਮਰਦਾਨਾ ਕਮਜ਼ੋਰੀ, ਪੱਠੇ ਵੇਚਣ ਵਾਲਾ ਉਹ ਬੋਰਡ ਲਾਈ ਬੈਠਾ, ਬੀੜੀਆਂ ਵੇਚਣ ਵਾਲਾ ਉਹ ਬੋਰਡ ਲਾਈ ਬੈਠਾ, ਕੋਈ ਕਿਸੇ ਨੂੰ ਨਬਜ਼ ਨਹੀਂ ਦੇਖਣੀ ਆਉਂਦੀ, ਕੋਈ ਬਾਜੀ ਦਾ ਲੱਲਾ ਖੱਖਾ ਚੱਲਦਾ ਉਹ ਚਲਾਈ ਜਾਂਦਾ ਉਹਦਾ।
ਪਰ ਬਹੁਤ ਜ਼ਿਆਦਾ ਮਿਸਕਨਸੈਪਸ਼ਨ ਵੀ ਹੈ ਨਾ ਕਿ ਮਤਲਬ ਟਾਈਮਿੰਗ ਨੂੰ ਵਧਾਉਂਦਾ ਹੈ, ਪਾਵਰ ਸਟੈਮਿਨਾ ਨੂੰ ਰੇਜ਼ ਕਰਦਾ ਹੈ, ਇਹ ਇਹ ਵੀ ਉਹੀ ਕੰਮ ਕਰਦਾ ਹੈ।
ਗੁੜੀਆ, ਜਿਹੜਾ ਇਹ ਕੰਮ ਆ ਨਾ, ਇਹ ਇੱਕਦਮ ਨਹੀਂ ਕਰੇਗਾ, ਬੂਸਟ ਨਹੀਂ ਕਰੇਗਾ ਉਸ ਚੀਜ਼ ਨੂੰ। ਇਹ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਪੰਦਰਾਂ ਦਿਨ, ਦਸ ਦਿਨ ਦੇ ਵਿੱਚ ਰਿਜ਼ਲਟ ਦਊਗਾ। ਇਹ ਨਹੀਂ ਹੈਗਾ ਵੀ ਵਿਆਗਰਾ ਵਾਂਗੂ ਖਾਦਾ ਤੇ ਵੀ ਘੰਟਾ ਪਹਿਲਾਂ ਖਾਦਾ ਤੇ ਤੁਹਾਨੂੰ ਰਿਜ਼ਲਟ ਦੇ ਦਊਗਾ। ਦੂਸਰੀ ਗੱਲ, ਇਹ ਟੌਪਿਕ ਆ ਜਿਹੜੇ ਉਹ ਬਾਲੇ ਜਰਨਲ ਜਿਹੇ ਹੁੰਦੇ ਆ, ਹੋਰ ਕੋਈ ਗੱਲ ਕਰ ਲਓ।
ਠੀਕ ਹੈ ਜੀ। ਸੋ ਇਹ ਸਾਰੀ ਦਵਾਈਆਂ ਦ- ਲੈਣ ਦੇ ਲਈ ਤੁਹਾਨੂੰ ਕਿੱਥੇ ਆ ਕੇ ਲੋਕੀ ਮਿਲਣ ਔਰ ਟਾਈਮਿੰਗਸ ਕੀ ਹੈ ਔਰ ਪ੍ਰੋਸੈਸ ਕੀ ਹੈ?
ਜਿੱਥੇ ਵੀ, ਜਿਵੇਂ ਬਰਨਾਲੇ ਵੀ ਹੈ, ਲੁਧਿਆਣੇ ਵੀ ਹੈ, ਬਠਿੰਡੇ ਵੀ ਹੈ, ਸ਼੍ਰੀ ਫਤਿਹਗੜ੍ਹ ਸਾਹਿਬ ਵੀ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਵੀ ਹੈ, ਜਿੱਥੇ ਵੀ, ਮੋਗੇ ਵੀ ਹੈ, ਜਿੱਥੇ ਵੀ ਮਿਲਣਾ ਕਾਲ ਕਰਕੇ ਆਓ। ਸਾਰਿਆਂ ਤੋਂ ਪਹਿਲਾਂ ਤਾਂ ਕਾਲਿੰਗ ਦੀ ਗੱਲ ਹੈ, ਕਾਲ ਕਰੋ, ਜਿੱਥੇ ਹੀ ਮਿਲਣਾ ਮਿਲ ਸਕਦੇ।
ਜੀ, ਸੋ ਇਹ ਸੀਗੇ ਸਾਡੇ ਨਾਲ ਅ, ਵੈਦ ਜੀ ਬਾਬਾ ਬੋੜ ਜੀ, ਜਿਨ੍ਹਾਂ ਨੇ ਸਾਨੂੰ ਆਪਣੇ ਦਵਾਈਆਂ ਬਾਰੇ ਦੱਸਿਆ, ਆਯੁਰਵੇਦ ਦੇ ਨਾਲ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ, ਆਪਣੇ ਪ੍ਰੋਡਕਟ ਦੇ ਨਾਲ ਰੂਬਰੂ ਕਰਾਇਆ। ਸੋ ਇਹ ਸੀਗੇ ਸਾਡੇ ਨਾਲ Vaid Raj Bohar Singh ji, ਜਿਨ੍ਹਾਂ ਨੇ ਸਾਨੂੰ ਆਯੁਰਵੈਦਿਕ ਬਾਰੇ ਦੱਸਿਆ, ਬਿਮਾਰੀਆਂ ਬਾਰੇ ਦੱਸਿਆ, ਕਿੱਦਾਂ ਨਬਜ਼ ਦੇ ਨਾਲ ਨਬਜ਼ ਦੇਖ ਕੇ ਤੁਹਾਡੀ ਹਰ ਬਿਮਾਰੀ ਦਾ ਇਲਾਜ ਦੱਸਿਆ ਔਰ ਦਵਾਈਆਂ ਦਾ ਭੰਡਾਰ ਉਹ ਤਾਂ ਤੁਸੀਂ ਦੇਖ ਹੀ ਲਿਆ। ਸੋ ਇੰਤਜ਼ਾਰ ਕਿਸ ਗੱਲ ਦਾ? ਤੁਸੀਂ ਵੀ ਜਲਦੀ ਜਲਦੀ ਇਹਨਾਂ ਨੂੰ ਫੋਨ ਕਰੋ ਔਰ ਆਪਣੀ ਬਿਮਾਰੀਆਂ ਦਾ, ਹਰ ਪ੍ਰੋਬਲਮ ਦਾ ਜਿਹੜਾ ਇਲਾਜ ਹੈ ਇਹਨਾਂ ਤੋਂ ਲਵੋ ਤੇ ਇਹਨਾਂ ਦੀ ਦਵਾਈਆਂ ਖਾ ਕੇ ਤੁਸੀਂ ਆਪਣੀ ਪ੍ਰੋਬਲਮ ਦਾ ਜਿਹੜਾ ਹੱਲ ਹੈ, ਸੋਲੂਸ਼ਨ ਹੈ, ਉਹ ਇਹਨਾਂ ਤੋਂ ਹਾਸਿਲ ਕਰੋ। ਧੰਨਵਾਦ।